ਖਡੂਰ ਸਾਹਿਬ ਦੀ ਹਵਾ ਜਿਹੜੀ ਆ ਉਹ ਜਿਹੜੀ ਫਰੀਦਕੋਟ ਵੀ ਗਈ, ਦੋ ਸੀਟਾਂ ਆਜ਼ਾਦ ਜਿੱਤੀਆਂ।
ਹਾਂਜੀ।
ਤੁਹਾਨੂੰ ਲੱਗਦਾ ਕਿ ਵੀਹ ਸੌ ਸਤਾਈ ਦੇ ਵਿੱਚ ਵੀ ਇਸੇ ਤਰ੍ਹਾਂ ਕੁਝ ਹਵਾ ਵਗੂਗੀ?
ਹੋਣੀ ਤਾਂ ਚਾਹੀਦੀ ਹੈਗੀ ਹੈ ਹਵਾ, ਹਨਾ, ਉਸ ਟਾਈਮ ਤੇ ਲੱਗਦਾ ਵੀ ਹੈਗਾ, ਕਿਉਂਕਿ ਹੁਣ ਲੋਕੀ ਥੋੜੇ ਨਾ, ਮੈਂ ਕਿਹਾ, ਪਾਰਟੀਬਾਜ਼ੀ ਤੋਂ ਥੋੜੇ ਪਰੇਸ਼ਾਨ ਹੋ ਗਏ ਨੇ, ਕਿਉਂਕਿ ਉਹਨਾਂ ਨੇ ਮਤਲਬ ਕਾਂਗਰਸ ਨੂੰ ਵੀ ਜਿਤਾਇਆ ਤੇ ਆਮ ਆਦਮੀ ਪਾਰਟੀ ਨੂੰ ਵੀ ਜਿਤਾਇਆ, ਤੇ ਹੁਣ ਇੱਕਦਮ ਉਹਨਾਂ ਨੇ, ਹਨਾ, ਚੇਂਜ ਕਰ ਲਿਆ, ਕਿਉਂਕਿ ਸ਼ਾਇਦ ਲੋਕਾਂ ਨੂੰ ਉਹ ਚੀਜ਼ ਨਹੀਂ ਮਿਲੀ ਜੋ ਚਾਹੁੰਦੇ ਸੀਗੇ।
ਹੂੰ ਹਾਂ, ਜੋ ਚਾਹੁੰਦੇ ਸੀ। ਹਾਂ, ਕਿਉਂਕਿ ਪੰਜਾਬ ਦੇ ਮੁੱਦੇ ਭੈਣ ਅੰਮ੍ਰਿਤ ਕੌਰ ਜੀ ਬਹੁਤ ਵੱਡੇ ਆ।
ਹਾਂਜੀ। ਹਾਂਜੀ।
ਨੌਜਵਾਨੀ ਮੁੱਦਾ ਲਾ ਲਓ ਤੁਸੀਂ, ਨੌਜਵਾਨੀ ਪ੍ਰਵਾਸ ਹੋ ਰਹੀ ਆ, ਪਾਣੀ ਦਾ ਮੁੱਦਾ ਵੱਡਾ ਮੁੱਦਾ ਵਾ, ਚੰਡੀਗੜ੍ਹ ਦਾ ਜਿਹੜਾ ਭੁੱਲ ਹੀ ਚੁੱਕਿਆ ਵੈਸੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਚੰਡੀਗੜ੍ਹ ਪੰਜਾਬ ਦਾ ਪਿੰਡ ਉਜਾੜ ਕੇ ਬਣਿਆ ਹੋਇਆ ਚੰਡੀਗੜ੍ਹ, ਤੇ ਅੱਜ ਉਹਨੂੰ ਅਸੀਂ ਭੁੱਲ ਚੁੱਕੇ, ਸਾਡੇ ਸਿਆਸਤਦਾਨ ਭੁੱਲ ਚੁੱਕੇ।
ਹਾਂਜੀ। ਹਾਂਜੀ।
ਅਸੀਂ ਤੇ ਕਿਤੇ ਕਿਤੇ ਫਿਰ ਵੀ ਗੱਲ ਕਰ ਜਾਂਦੇ ਹਾਂ, ਟੁੰਬਦੇ ਰਹਿੰਦੇ ਹਾਂ ਸਿਆਸਤਦਾਨਾਂ ਨੂੰ, ਭੁੱਲ ਚੁੱਕੇ ਹਾਂ।
ਹੂੰ।
ਖਾਸ ਕਰਕੇ ਨਸ਼ਿਆਂ ਦਾ ਵੱਡਾ ਮੁੱਦਾ ਪੰਜਾਬ ਦਾ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਂ ਆਪਣੇ ਘਰ ਦੇ ਵਿੱਚ ਝਾਤੀ ਮਾਰਾਂ ਤੇ ਜੇ ਮੇਰਾ ਬੱਚਾ ਵੀ ਨੌਜਵਾਨ ਹੋ ਰਿਹਾ, ਵੱਡਾ ਹੋ ਰਿਹਾ, ਤੇ ਉਹਦੇ ਵਾਸਤੇ ਵੀ ਖਤਰਾ ਬਣਿਆ ਹੋਇਆ ਕਿ ਕਿਤੇ ਇਹ ਨਾ ਹੋਵੇ ਕਿ ਨਸ਼ੇ ਦੇ ਦਲਦਲ 'ਚ ਫਸ ਜੇ।
ਹਾਂਜੀ।
ਕੱਲ੍ਹ ਅਸੀਂ ਕਿਸੇ ਪਰਿਵਾਰ ਕੋਲ ਬੈਠੇ ਸੀ, ਉਸ ਮਾਤਾ ਨੇ ਸਾਨੂੰ ਰੋਂਦੇ ਹੋਏ ਨੇ ਪਤਾ ਕੀ ਦੱਸਿਆ ਸੀ? ਉਹ ਕਹਿੰਦੀ ਤਿੰਨ ਬੱਚੇ ਆ ਤੇ ਤਿੰਨੇ ਹੀ ਨਸ਼ਾ ਕਰਦੇ ਆ।
ਹੂੰ।
ਇਹੋ ਜਿਹਾ ਮਾਹੌਲ ਆ ਪੰਜਾਬ ਦਾ। ਤੁਸੀਂ ਚਾਹੁੰਦੇ ਹੋ ਕਿ ਇਹ ਮਾਹੌਲ ਵਾਪਸ ਪਰਤੇ ਹੋਏ, ਗੁਰੂ ਸਾਹਿਬ ਗੁਰੂ ਕਾਲ ਵੇਲਿਆਂ ਦਾ ਮਾਹੌਲ ਵਾਪਸ ਆਵੇ?
ਹਾਂ।
ਵੈਸੇ ਤਾਂ ਰੰਗਲਾ ਪੰਜਾਬ ਤੇ ਇਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਲੈ ਕੇ ਆਵਾਂਗੇ।
ਹਾਂਜੀ।
ਇਸ ਸਰਕਾਰ 'ਚ ਕਿਵੇਂ ਵੇਖਦੇ ਹੋ, ਕਿੰਨਾ ਕੁ ਫਰਕ ਪਿਆ, ਕੁਛ ਪਿਆ ਕਿ ਲੱਗਦਾ ਨਹੀਂ?
ਹਾਲੇ ਤਾਂ ਮੈਨੂੰ ਨਹੀਂ ਲੱਗਦਾ ਕਿ ਖਾਸ ਫਰਕ ਪਿਆ ਹੈਗਾ। ਥੋੜ੍ਹੇ ਤੇ ਹੋਰ ਕੰਮ ਕਰਨ ਦੀ ਲੋੜ ਹੈਗੀ ਹੈ, ਥੋੜ੍ਹੇ ਹੋਰ ਬੱਚਿਆਂ ਨੂੰ, ਐਕਚੁਅਲੀ ਬੱਚਿਆਂ ਨੂੰ Educate ਕਰਨ ਦੀ ਲੋੜ ਹੈਗੀ ਹੈ। ਜਿਹੜੇ ਐਜੂਕੇਸ਼ਨ ਨਹੀਂ ਹੈਗੀ ਹੈ ਨਾ, ਬੱਚਿਆਂ ਨੂੰ ਸਮਝ ਨਹੀਂ ਆ ਰਹੀ, ਬੱਚਿਆਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਅਸੀਂ ਕੀ ਕਰੀਏ। ਫਿਰ ਐਜੂਕੇਸ਼ਨ ਬੱਚੇ ਜਿਹੜੇ ਕਰ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਜੋਬਸ ਵੀ ਨਹੀਂ ਮਿਲਦੀਆਂ ਹੈਗੀਆਂ ਨੇ, ਫਿਰ ਉਹ ਵਿਹਲੇ ਹੋਰ ਪਰੇਸ਼ਾਨ ਹੁੰਦੇ ਨੇ।
ਜੋਬ ਨਹੀਂ ਮਿਲਦੇ। ਹਾਂ,
ਤੇ ਥੋੜ੍ਹਾ ਆਹ ਸਟਰਕਚਰ ਮੈਨੂੰ ਲੱਗਦਾ ਥੋੜ੍ਹਾ ਬਦਲਣ ਦੀ ਲੋੜ ਹੈ, ਸਰਕਾਰਾਂ ਨੂੰ ਇਸ 'ਤੇ ਕੰਮ ਕਰਨ ਦੀ ਲੋੜ ਹੈ ਕਿ ਨੌਜਵਾਨਾਂ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ।
ਤੇ ਨੌ ਜੇ ਸਟਰਕਚਰ ਬਦਲਣਾ ਤੇ ਫਿਰ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਪੈਣਾ। ਪਰ ਬਹੁਤਾਤ ਜੇ ਜਾਈਏ ਤੇ ਸਾਡੇ ਤੇ ਬਜ਼ੁਰਗ ਜਿਹੜੇ ਸੱਠ ਸਾਲ ਤੋਂ ਉੱਪਰ ਆ ਜਾਂ ਨੱਬੇ ਸਾਲ ਤੱਕ ਤੇ ਵੈਸੇ ਵੀ ਐਮ ਐਲ ਏ ਐਮ ਪੀ ਦਾ ਸੁੱਖ ਆਨੰਦ ਮਾਣ ਰਹੇ ਆ।
ਹਾਂਜੀ।
ਕੀ ਲੱਗਦਾ ਜੇ ਜਵਾਨੀ ਅਗਲੇ ਪਾਸੇ ਆਵੇ ਤੇ ਪੰਜਾਬ ਦਾ ਕੁਛ ਨਾ ਕੁਛ ਮਾਹੌਲ ਸੁਧਰ ਸਕਦਾ?
ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ, ਜਿਹੜੇ ਜਵਾਨੀ ਅੱਗੇ ਆਏਗੀ, ਕਿਉਂਕਿ ਅੱਜ ਕੱਲ੍ਹ ਹੁਣ ਪੀੜ੍ਹੀ ਮੈਂ ਕਿਹਾ ਬਦਲ ਗਈ ਹੈਗੀ ਆ, ਬੱਚਿਆਂ ਦੀ ਸੋਚ ਬਦਲ ਗਈ, ਹੁਣ ਉਹ ਪੁਰਾਣੀ ਸੋਚ ਨਹੀਂ ਰਹੀ ਹੈ।
ਹੂੰ ਹੂੰ
ਮੈਨੂੰ ਲੱਗਦਾ ਕਿ ਯੰਗਸਟਰਸ ਨੂੰ ਅੱਗੇ ਆਉਣਾ ਚਾਹੀਦਾ ਹੈਗਾ ਤਾਂ ਕਿ ਉਹ ਥੋੜ੍ਹਾ ਸਮਝਣ, ਸਮ ਉਸ ਬੈਟਰ ਸਮਝ ਸਕਣਗੇ ਤੇ ਬੈਟਰ ਕੋਈ ਇੰਪਰੂਵਮੈਂਟ ਕਰਨ ਸਕਣਗੇ।
ਮੀਡੀਆ ਜਾਂ ਸੋਸ਼ਲ ਮੀਡੀਆ ਦਾ ਕਿਹੋ ਜਿਹਾ ਯੋਗਦਾਨ ਮੰਨਦੇ ਹੋ ਤੁਸੀਂ ਇਸ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੂਰੇ ਭਾਰਤ ਦੀ ਗੱਲ ਕਰਦੇ ਹਾਂ ਜਾਂ ਪੂਰੇ ਵਰਲਡ ਦੀ ਗੱਲ ਕਰੀਏ, ਇਹਨੂੰ ਕਿਹੋ ਜਿਹਾ ਰੋਲ ਨਿਭਾਉਣਾ ਚਾਹੀਦਾ?
ਮੀਡੀਆ ਦਾ ਮੀਡੀਆ ਦਾ ਤਾਂ ਬਹੁਤ ਵੱਡਾ ਰੋਲ ਹੈ, ਕਿਉਂਕਿ ਅੱਜ ਕੱਲ੍ਹ ਸਭ ਕੁਛ ਹੀ ਸੋਸ਼ਲ ਮੀਡੀਆ 'ਤੇ ਹੀ ਹੋ ਰਿਹਾ।
ਸੋਸ਼ਲ ਮੀਡੀਆ ਤੇ ਪਿਆ।
ਬੱਚੇ ਸਾਰਾ ਦਿਨ ਸੋਸ਼ਲ ਮੀਡੀਆ ਦੇਖਦੇ ਹੈਗੇ ਨੇ, ਹੈ ਨਾ, ਅਤੇ ਓਬਵੀਅਸ ਇਹਦਾ ਸੋਸ਼ਲ ਮੀਡੀਆ ਬਹੁਤ ਵੱਡਾ ਰੋਲ ਹੈ। ਇਹਨਾਂ ਨੂੰ ਜ਼ਿਆਦਾ ਇਸ 'ਤੇ ਪਾਉਣਾ ਚਾਹੀਦਾ ਹੈਗਾ ਸੋਸ਼ਲ ਮੀਡੀਆ 'ਤੇ ਤਾਂ।